ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਉਹ ਆਪਣੇ ਦਲ ਪੰਥ ਸਮੇਤ ਹਾਜ਼ਰ ਹੋਣਗੇ। ਇਸੇ ਤਰ੍ਹਾਂ ਸਟੇਜ ਤੇ ਬਿਰਾਜਮਾਨ ਬਾਬਾ ਜੀ ਬਾਬਾ ਨਿਹਾਲ ਸਿੰਘ ਸਾਹਿਬ ਜੀ, ਜਿੰਦਾ ਸ਼ਹੀਦ ਤਰਨਾ ਦਲ ਹਰੀਆਂ ਵੇਲਾ, ਬਾਬਾ ਜੀ ਬਾਬਾ ਮਾਨ ਸਿੰਘ ਜੀ, ਗੁਰੂ ਨਾਨਕ ਤਰਨਾ ਦਲ ਮੜੀਆਂ ਵਾਲੇ, ਬਾਬਾ ਜੀ ਬਾਬਾ ਤਰਲੋਕ ਸਿੰਘ ਜੀ ਖਿਆਲਾ, ਬਾਬਾ ਜੀ ਬਾਬਾ ਰਘਬੀਰ ਸਿੰਘ ਜੀ ਖਿਆਲਾ, ਬਾਬਾ ਜੀ ਬਾਬਾ ਛੁੰਡਾ ਸਿੰਘ ਸਾਹਿਬ ਜੀ ਤਰਨਾ ਦਲ ਭਿੱਖੀਵਿੰਡ, ਸੋ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਲੁਧਿਆਣਾ, ਬਾਬਾ ਜੀ ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਗੁਰਪਾਲ ਸਿੰਘ ਜੀ ਮਾਲਵਾ ਤਰਨਾ ਦਲ, ਬਾਬਾ ਜੀ ਬਾਬਾ ਚੜ੍ਹਤ ਸਿੰਘ ਜੀ ਅਰਬਾ ਖਰਬਾ ਤਰਨਾ ਦਲ, ਬਾਬਾ ਜੀ ਬਾਬਾ ਪੰਜਾਬ ਸਿੰਘ ਜੀ, ਬਾਬਾ ਜੀ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ।
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਅੰਦਰ ਸਾਰੀਆਂ ਹੀ ਸਮੁੱਚੀਆਂ ਤਰਨੇ ਦਲਾਂ ਦੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਉਵੇਂ ਬਾਬਾ ਬਿਧੀ ਚੰਦ ਦਲ ਪੰਥ ਜਿਹੜਾ ਮਹੱਲੇ ਚੜ੍ਹਿਆ ਹੋਇਆ। ਸੋ ਕੁਝ ਹੀ ਮਿੰਟਾਂ ਦੇ ਅੰਦਰ ਸਿੰਘ ਸਾਹਿਬ ਜੀ ਨਿਸ਼ਾਨ ਨਗਾਰੇ ਪੰਥ ਖਾਲਸਾ ਤਰਨੇ ਦਲ ਜਿਹੜੇ ਮਹੱਲੇ ਚੜ੍ਹੇ ਹੋਏ ਨੇ, ਉਹ ਪਹੁੰਚਣ ਵਾਲੇ ਨੇ। ਸੋ ਉਹਨਾਂ ਦੇ ਅਦਬ ਵਾਸਤੇ, ਸਤਿਕਾਰ ਵਾਸਤੇ, ਨਿਸ਼ਾਨ ਸਾਹਿਬਾਂ ਦੇ ਅਦਬ ਵਾਸਤੇ ਆਪਾਂ ਜਿਹੜੀ ਜਗ੍ਹਾ ਨੂੰ ਖਾਲੀ ਕਰ ਦਈਏ, ਅੰਦਰਲਾ ਗਰਾਊਂਡ ਘੋੜਿਆਂ ਵਾਲਾ। ਸੋ
ਪਾਤਸ਼ਾਹ, ਸਾਡੇ ਤੇ ਵੀ ਕਿਰਪਾ ਕਰ, ਸਾਨੂੰ ਵੀ ਅੰਮ੍ਰਿਤਧਾਰੀ ਬਣਾ ਤੇ ਸਾਨੂੰ ਵੀ ਬਾਣੀ ਬਾਣੇ ਦੇ ਨਾਲ ਜੋੜ। ਇਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਅਰਦਾਸਾਂ ਬੇਨਤੀਆਂ ਕਰਨੀਆਂ। ਸੋ ਬਹੁਤ ਸਤਿਕਾਰਯੋਗ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਪਹੁੰਚ ਰਹੇ ਨੇ, ਸਾਰਿਆਂ ਦੀ ਸਮੇਂ-ਸਮੇਂ ਮੁਤਾਬਕ ਹਾਜ਼ਰੀ ਲਵਾਈ ਜਾ ਰਹੀ ਹੈ। ਪਾਤਸ਼ਾਹ, ਸਾਡੇ ਤੇ ਵੀ ਕਿਰਪਾ ਕਰ, ਸਾਨੂੰ ਵੀ ਅੰਮ੍ਰਿਤਧਾਰੀ ਬਣਾ ਤੇ ਸਾਨੂੰ ਵੀ ਬਾਣੀ ਬਾਣੇ ਦੇ ਨਾਲ ਜੋੜ। ਇਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਅਰਦਾਸਾਂ ਬੇਨਤੀਆਂ ਕਰਨੀਆਂ। ਸੋ ਬਹੁਤ ਸਤਿਕਾਰਯੋਗ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਪਹੁੰਚ ਰਹੇ ਨੇ, ਸਾਰਿਆਂ ਦੀ ਸਮੇਂ-ਸਮੇਂ ਮੁਤਾਬਕ ਹਾਜ਼ਰੀ ਲਵਾਈ ਜਾ ਰਹੀ ਹੈ।
ਜਿਵੇਂ ਹਵਾ ਦੇ ਨਾਲ ਗੱਲਾਂ ਕਰਦਾ ਹੋਇਆ, ਦੋ ਘੋੜਿਆਂ ਦੇ ਉੱਪਰ ਜਿਹੜੇ ਚਾਰ ਘੋੜਿਆਂ ਦੇ ਖੜੇ ਹੋ ਕੇ ਲੰਮੇ ਪੈ ਕੇ ਜੰਗਜੂ ਕਰਤੱਵ ਦਿਖਾ ਰਿਹਾ ਸਨ।
ਸੋ ਬਹੁਤ ਸਤਿਕਾਰਯੋਗ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਤਰਨਾ ਦਲ ਬਾਬਾ ਬਕਾਲਾ ਸਾਹਿਬ, ਉਹਨਾਂ ਵੱਲੋਂ ਵੀ ਭਾਈ ਨਿਸ਼ਾਨ ਸਿੰਘ ਤੇ ਭਾਈ ਬੰਤਾ ਸਿੰਘ ਸਮੁੱਚੇ ਪੰਥ ਦੇ ਘੋੜਸਵਾਰਾਂ ਵੱਲੋਂ ਚਾਰ ਚਾਰ, ਛੇ ਛੇ, ਦੋ ਦੋ ਘੋੜਿਆਂ ਦੀ ਦੌੜ। ਇਸੇ ਤਰ੍ਹਾਂ ਸੂਰਮਾ ਸਿੰਘ ਬਾਬਾ ਅਵਤਾਰ ਸਿੰਘ ਸਾਹਿਬ ਜੀ।
ਜਥੇਦਾਰ ਬਾਬਾ ਮਾਨ ਸਿੰਘ ਜੀ, ਉਹਨਾਂ ਦੇ ਪੋਤਰੇ ਬਾਬਾ ਸਾਹਿਬ ਸਿੰਘ ਜੀ ਜਿਹੜੇ ਦਲ ਦੇ ਵਿੱਚ ਸੇਵਾ ਨਿਭਾਉਂਦੇ ਨੇ, ਉਹ ਵੀ ਪਹੁੰਚੇ ਨੇ। ਸੋ ਜਥੇਦਾਰ ਬਾਬਾ ਦਲਬੀਰ ਸਿੰਘ ਜੀ ਮੁਖੀ, ਬਾਬਾ ਜੀਵਨ ਸਿੰਘ ਜੀ ਤਰਨਾ ਦਲ ਅਨੰਦਪੁਰ ਸਾਹਿਬ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ।
ਕਹਿੰਦੇ ਉਹ ਕਹਿ ਦੇਣਾ ਕੋਈ ਨਹੀਂ।